ਦਾ। ਤੇ ਬਸ ਆਪਣੇ ਨਾਰ ਸਾਹਿਬ, ਬਸ 5 ਮਿੰਟ ਵੀਰ ਨੂੰ, ਹਨਾ। ਉਹ ਗੱਲ, ਕੋਈ ਦਿੱਕਤ ਨਹੀਂ, ਉਹ ਗੱਲ। ਹਾਂ ਹਾਂ, ਕੱਲਾ ਕੀਬੋਰਡ ਤੇ, ਹਾਂਜੀ, ਸੁਰ ਦੱਸ ਦਿਓ। ਅੱਛਾ ਠੀਕ ਹੈ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਸਿੱਖ ਲੈ, ਪਰ ਸਿੱਖਣਾ ਜ਼ਰੂਰ ਹੈ ਮੇਰੀ ਜਾਨ, ਹੈ ਨਾ। ਤੇਰੇ ਵਾਸਤੇ ਦੁਆ ਆ, ਜੇ ਤੂੰ ਦਿਲੋਂ ਗਾਣਾ, ਜੇ ਤੂੰ ਦਿਲੋਂ ਗਾਏਂਗਾ ਤੇ ਅੱਲਾ ਨੇ ਤੈਨੂੰ ਬੜੀ ਤਰੱਕੀ ਦੇਣੀ ਹੈ, ਠੀਕ ਹੈ। ਮਹਾਮਾਈ ਨੇ ਤੇਰੀ ਬਹੁਤ ਵਧੀਆ ਤਰੀਕੇ ਦੇ ਨਾਲ ਬਾਂਹ ਫੜਨੀ ਹੈ, ਪਰ ਸ਼ਰਤ ਇਹ, ਮੈਂ ਤੈਨੂੰ ਸੁਣਿਆ ਨਹੀਂ ਹਜੇ, ਪਰ ਤੂੰ ਸੁਰ 'ਚ ਹੋਣਾ ਚਾਹੀਦਾ, ਤੇਰੇ ਆਪ ਵੀ ਅੰਦਰ ਸੁਰ ਹੋਣਾ ਚਾਹੀਦਾ ਫਿਰ। ਕਿਉਂ ਬਈ, ਹੈਂ? ਆਪਣੇ ਵਿੱਚ ਸੁਰ ਹੋਣਾ ਚਾਹੀਦਾ, ਉਹ ਅੱਲਾ ਵੱਲੋਂ ਹੁੰਦਾ, ਪਰਮਾਤਮਾ ਵੱਲੋਂ ਹੁੰਦਾ। ਤੇ ਲੈ ਮੇਰਾ ਵੀਰ, ਦੋ ਬੋਲ ਤੂੰ ਆਪਣੇ, ਹਾਂ।
ਜੈਕਾਰਾ ਸ਼ੇਰਾਂ ਵਾਲੀ ਜੀ ਦਾ, ਬੋਲੀਏ ਸੱਚੇ ਦਰਬਾਰ ਕੀ। ਸਾਡੇ ਭਾਜੀ ਖਾਨ ਸਾਹਿਬ ਜੀ, ਇਹਨਾਂ ਦਾ ਮੈਂ ਬਹੁਤ ਬਹੁਤ thank you ਕਰਦਾ ਕਿ ਆਪਣੇ ਕੋਲ, ਬਹੁਤ ਵੱਡੀ ਗੱਲ ਹੈ ਮੇਰੇ ਲਈ ਉਸਤਾਦ ਜੀ, ਬਹੁਤ ਵੱਡੀ ਗੱਲ ਹੈ ਉਸਤਾਦ ਜੀ। ਇੱਕ ਤਾੜੀ ਲਾ ਦਿਓ ਉਸਤਾਦ ਜੀ ਦੇ ਨਾਂ ਤੇ। ਹਾਂਜੀ, ਚਾਰ ਬੋਲ ਹੀ ਕਹਿਣੇ ਆ। ਹਾਂਜੀ। ਹੋ ਰੱਬਾ ਕੀ ਚਾਹੁੰਨਾ, ਹੋਏ ਚੜ੍ਹੀ ਚੜ੍ਹੀ ਆਉਣਾ। ਹੋ ਰੱਬਾ ਕੀ ਚਾਹੁੰਨਾ, ਹੋਏ ਚੜ੍ਹੀ ਚੜ੍ਹੀ ਆਉਣਾ। ਕਿਉਂ ਸੁਖੀ ਵਸਦੀਆਂ ਮਾਵਾਂ ਨਾ, ਕਿਉਂ ਸੁਖੀ ਵਸਦੀਆਂ ਮਾਵਾਂ ਨਾ, ਹਾਏ ਇੰਜ ਡਾਢਾ ਵੈਰ ਕਮਾ ਲੈਣਾ। ਹਾਏ ਰੱਬਾ ਕੀ ਦੇਣਾ ਤੇਰਾ ਮਾਵਾਂ ਨੇ, ਹਾਏ ਜਿਹਦੇ ਪੁੱਤ ਤੂੰ ਕੋਲ ਬੁਲਾ ਲੈਣਾ। ਹਾਏ ਰੱਬਾ ਕੀ ਦੇਣਾ ਤੇਰਾ ਮਾਵਾਂ ਨੇ, ਹਾਏ ਜਿਹਦੇ ਪੁੱਤ ਤੂੰ ਕੋਲ ਬੁਲਾ ਲੈਣਾ।
ਗੂਗਲ ਤੇ ਸਰਚਾਂ ਮਾਰ ਕੇ ਮੈਂ, ਹਾਏ ਹਾਏ, ਗੂਗਲ ਤੇ ਸਰਚਾਂ ਮਾਰ ਕੇ ਮੈਂ, ਹਾਏ ਜਦ ਪਿੰਡ ਨੂੰ ਵੇਖਦਾ ਹਾਂ, ਹਾਏ ਚੌਂਕੇ ਦੇ ਵਿੱਚ ਬੈਠੀ ਮਾਂ ਤੈਨੂੰ ਮੱਥਾ ਟੇਕਦਾ ਆਂ। ਹਾਏ ਗਿੱਲ ਤਾਂ ਤੇਰਾ ਅੱਜ ਵੀ ਅੰਮੀਏ ਬੱਚਾ ਤੇਰੇ ਲਈ, ਹੋਰਾਂ ਲਈ ਹੋਊ ਝੂਠਾ ਪਰ ਏ ਸੱਚਾ ਤੇਰੇ ਲਈ। ਲਿਖਿਆ ਪਿਆ ਸੁਨੇਹਾ ਹੱਥੀਂ ਖਾਨ ਦੇ ਭੇਜਦਾ ਆਂ। ਹਾਏ ਚੌਂਕੇ ਦੇ ਵਿੱਚ ਬੈਠੀ ਮਾਂ ਤੈਨੂੰ ਮੱਥਾ ਟੇਕਦਾ ਆਂ। ਹੋ।
ਵਾਹ, ਜੀਓ ਬਾਬੇ।
ਬਹੁਤ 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 ਧੰਨਵਾਦ ਕਰਦਾ ਮੈਂ। ਉਹ ਮੇਰੇ ਭਰਾ ਜਿਹੜੇ ਉਸਤਾਦ ਜੀ ਨੇ ਆਪਣੇ ਨੇ ਬਹੁਤ ਜ਼ੋਰ ਲਾਇਆ ਇੱਥੇ ਲਿਆਉਣ ਲਈ, ਪਰ ਮੇਰੇ ਲਈ ਉਸਤਾਦ ਜੀ ਬਹੁਤ ਬਹੁਤ ਵੱਡੀ ਗੱਲ ਹੈ, ਮੈਂ ਤਾਂ ਕੱਖ ਵੀ ਨਹੀਂ ਤੁਹਾਡੇ ਸਾਹਮਣੇ।
ਸੌਰੀ, ਇੱਕ ਗੱਲ ਮੈਂ ਕਰਨੀ, ਖਾਨ ਭਾ ਖੜ੍ਹਾ ਹੈ, ਇਹ ਸਾਡਾ ਭਰਾ ਏਦਾਂ ਦਾ। ਇੱਕ ਸਾਡੇ ਕੋਲ ਮੁੰਡਾ ਆਇਆ ਸੀ, ਉਹ ਕਹਿੰਦਾ, "ਖਾਨ ਭਾ, ਮੈਂ ਤੈਨੂੰ ਬਹੁਤ ਪਿਆਰ ਕਰਦਾ।" ਤੇ ਹਾੜੇ ਮਿਲਿਆ ਸੀ ਸਾਨੂੰ। ਉਹਨੇ ਦੁਬਈ ਦੀ ਟਿਕਟ ਕੈਂਸਲ ਕਰਾਈ ਸੀ ਖਾਨ ਭਾ ਦਾ ਕਰਕੇ, ਸ਼ੋਅ ਦਾ ਕਰਕੇ। ਉਹਦੇ ਮੂੰਹ ਚੋਂ ਇੱਕ ਲਫ਼ਜ਼ ਨਿਕਲ ਗਿਆ, ਕਹਿੰਦਾ, "ਮੈਂ ਓਨੀ ਰਿਸਪੈਕਟ ਆਪਣੇ ਮਾਂ-ਬਾਪ ਦੀ ਨਹੀਂ ਕਰਦਾ ਜਿੰਨੀ ਭਾ ਮੈਂ ਤੇਰੀ ਕਰਦਾ।" ਭਾ ਕਹਿੰਦਾ, "ਤੂੰ ਮੇਰੀ ਰਿਸਪੈਕਟ ਕਰਦਾ ਨਹੀਂ ਕਿਉਂਕਿ ਤੂੰ ਆਪਣੇ ਮਾਂ-ਬਾਪ ਦੀ ਨਹੀਂ ਕਰਦਾ।" ਕਹਿਣ ਦਾ ਮੀਨਿੰਗ ਇਹ ਹੈ, ਆਹ ਜਿਹੜਾ ਤੂੰ ਗਾਣਾ ਗਾਇਆ ਹੈ, ਖਾਨ ਭਾ ਨੇ ਵੀ ਗਾਇਆ ਹੈ, ਇਹ ਇਕੱਲਾ ਗਾਣਾ ਨਹੀਂ ਹੈ, ਇਹਨੂੰ ਪਹਿਲਾਂ ਆਪਣੀ ਜ਼ਿੰਦਗੀ ਤੇ ਆਪਣੇ ਆਪ ਤੇ ਹੰਢਾਉਣਾ ਹੈ, ਅਮਲ ਕਰਨਾ ਹੈ, ਉਸ ਤੋਂ ਬਾਅਦ ਫਿਰ, ਹੈ ਨਾ। ਤੂੰ ਬਹੁਤ ਪਿਆਰਾ ਭਰਾ ਹੈ। ਖਾਨ ਸਾਹਿਬ ਤੇ ਗਿੱਲ ਸਾਹਿਬ, ਇਹ ਕਪੂਰਥਲੇ ਵਾਲੇ ਸਾਰੇ ਨਾਂ ਦੇ ਪਿੱਛੇ ਸਾਹਿਬ ਲਾਉਂਦੇ ਆ। ਸੋ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਬੜੇ ਪਿਆਰੇ ਨੇ। ਜਿਹੜੇ ਜਿਹੜੇ ਆਪਣੇ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ, ਜ਼ੋਰਦਾਰ ਤਾੜੀਆਂ ਵਜਾਓ ਜ਼ਰਾ ਆਪਣੇ ਆਪਣੇ ਮਾਂ-ਬਾਪ ਲਈ। ਅੱਲਾ ਸੁਰ ਤੌਫੀਕ ਕਰੇ, ਅੱਲਾ ਸੁਰ ਨਵਾਜ਼ੇ, ਪਰਮਾਤਮਾ ਸੁਰ ਨਵਾਜ਼ੇ। ਸਾਡੇ ਨਾਲੋਂ ਬਹੁਤ ਚੰਗਾ ਗਾਉਂਦਾ, ਸਾਨੂੰ ਤਾਂ ਗਾਉਣਾ ਹੀ ਨਹੀਂ ਆਇਆ। ਕਿਆ ਬਾਤ ਹੈ ਨਾਹਰ ਸਾਹਿਬ।
ਗਿੱਲ, ਗਿੱਲ। ਆਏ ਗਿੱਲ, ਗਿੱਲ ਤਲਵੰਡੀ ਵੀ, ਕਿਆ ਬਾਤ ਹੈ। ਤਾੜੀਆਂ ਮਾਰ ਦਿਓ ਜ਼ੋਰਦਾਰ। ਸੋਹਣਾ ਗਾਇਆ ਵੀਰ ਨੇ। ਰਿਆਜ਼ ਕਰਨਾ ਮੇਰੀ ਜਾਨ ਬਹੁਤ ਸਾਰਾ, ਠੀਕ ਹੈ? ਹਜੇ ਬਹੁਤ ਰਿਆਜ਼ ਦੀ ਲੋੜ ਹੈ। ਇਹ ਨਹੀਂ, ਮੈਨੂੰ ਵੀ ਬਹੁਤ ਰਿਆਜ਼ ਦੀ ਲੋੜ ਆ, ਮੈਂ ਵੀ ਹਜੇ ਸਿੱਖੀ ਜਾਣਾ ਸਾਰੀ ਜ਼ਿੰਦਗੀ, ਹੈ ਨਾ? ਤੇ ਤੈਨੂੰ ਵੀ ਬਹੁਤ ਲੋੜ ਆ, ਆਪਾਂ ਸਾਰਿਆਂ ਨੂੰ ਰਿਆਜ਼ ਦੀ, ਮਿਹਨਤ ਦੀ ਬਹੁਤ ਲੋੜ ਆ। ਸੋ ਇਸ ਕਰਕੇ ਜਿੰਨਾ ਵੀ ਗਾਉਣਾ ਆ, ਉਹਨੂੰ ਸੋਚ ਕੇ ਗਾਉਣਾ ਆ।